ਆਮ ਆਦਮੀ ਪਾਰਟੀ ਵੱਲੋਂ ਪੰਜਾਬ ਅੰਦਰ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਹੜੀ ਲਿਸਟ ਲੋਕ ਸਭਾ ਲਈ ਉਮੀਦਵਾਰਾਂ ਦੇ ਨਾਮ ਦੱਸਦੀ ਪਈ ਹੈ। ਇਸ ਲਿਸਟ ਦੇ ਵਿੱਚ 8 ਉਮੀਦਵਾਰ ਐਲਾਨੇ ਗਏ ਨੇ ਔਰ ਇਹਨਾਂ 8 ਉਮੀਦਵਾਰਾਂ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ। ਵਿਵਾਦ ਇਸ ਕਰਕੇ ਕਿਉਂਕਿ ਪਹਿਲੀ ਗੱਲ ਤਾਂ ਵਿਰੋਧੀ ਪਾਰਟੀਆਂ ਦਾ ਇਹ ਇਲਜ਼ਾਮ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਦਾਅਵਾ ਕਰਦੀ ਸੀ ਕਿ ਉਹ ਨਵੇਂ ਉਮੀਦਵਾਰ ਲੈ ਕੇ ਸਾਹਮਣੇ ਆਉਣਗੇ, ਕਿ ਨਵੇਂ ਚਿਹਰੇ ਸਾਹਮਣੇ ਆਉਣਗੇ, ਉਹਨਾਂ ਦੇ ਵਿੱਚ ਵੱਧ ਮਾਤਰਾ ਦੇ ਵਿੱਚ ਤਾਂ ਕੈਬਨਿਟ ਮਿਨਿਸਟਰਸ ਹੀ ਸ਼ਾਮਲ ਕੀਤੇ ਗਏ ਨੇ। ਇਸ ਬਾਰੇ ਤੁਹਾਨੂੰ ਦੱਸ ਦਈਏ ਕਿ ਇਸ ਸੂਚੀ ਦੇ ਵਿੱਚ ਜਿੱਥੇ 8 ਮੈਂਬਰ ਸ਼ੁਮਾਰ ਨੇ, ਉਹਨਾਂ ਦੇ ਵਿੱਚੋਂ 5 ਕੈਬਨਿਟ ਮਿਨਿਸਟਰਸ ਨੇ ਜਿਹੜੇ ਮੌਜੂਦਾ ਕੈਬਨਿਟ ਦੇ ਵਿੱਚ ਸ਼ੁਮਾਰ ਹੈਗੇ ਨੇ। ਔਰ ਦੂਜੀ ਗੱਲ, ਇਹਨਾਂ ਉਮੀਦਵਾਰਾਂ ਨੂੰ ਲੈ ਕੇ ਇਹ ਵੀ ਇਲਜ਼ਾਮ ਹੈ ਕਿ CM Bhagwant Mann ਦੇ ਵੱਲੋਂ ਆਪਣੇ ਹੀ ਦੋਸਤ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਯਾਨੀ ਕਿ ਆਪਣੇ ਦੋਸਤ ਕਰਮਜੀਤ ਅਨਮੋਲ ਨੂੰ ਸਿਆਸਤ ਵਿੱਚ ਲਿਆਂਦਾ ਗਿਆ। ਜੀ ਹਾਂ, ਬਿਲਕੁਲ, ਫਰੀਦਕੋਟ ਦੀ ਸੀਟ ਤੋਂ ਕਰਮਜੀਤ ਅਨਮੋਲ ਜਿਹੜੇ ਨੇ ਉਹ ਉਮੀਦਵਾਰ ਹੋਣਗੇ ਆਮ ਆਦਮੀ ਪਾਰਟੀ। ਕਰਮਜੀਤ ਅਨਮੋਲ ਦੇ ਨਾਲ CM Bhagwant Mann ਲਗਾਤਾਰ ਕਲਾਕਾਰੀ ਕਰਦੇ ਰਹੇ ਨੇ, ਟੀਵੀ ਚੈਨਲ ਦੇ ਉੱਤੇ ਕਾਮੇਡੀ ਸਕਿੱਟਾਂ ਕਰਦੇ ਰਹੇ ਨੇ ਔਰ ਹੁਣ ਕਰਮਜੀਤ ਅਨਮੋਲ ਜਿਹੜੇ ਆਪ ਇੱਕ ਉੱਘੇ ਕਲਾਕਾਰ ਨੇ, ਉਹ ਸਿਆਸਤ ਵਿੱਚ ਪੈਰ ਰੱਖਦੇ ਪਏ ਨੇ। ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਔਰ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਚੋਣ ਲੜਨਗੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਵਿਵਾਦ ਭਖਿਆ ਹੋਇਆ ਹੈ। ਜੇ ਗੱਲ ਕਰੀਏ ਉਸ ਸੂਚੀ ਦੀ ਤਾਂ ਸਭ ਤੋਂ ਪਹਿਲੀ ਗੱਲ ਤਾਂ ਫਰੀਦਕੋਟ ਤੋਂ ਹੀ ਕਰਮਜੀਤ ਅਨਮੋਲ ਨੂੰ ਉਮੀਦਵਾਰ ਐਲਾਨਿਆ ਗਿਆ। ਇੱਥੇ 2019 ਦੇ ਵਿੱਚ ਇਸ ਸੀਟ ਤੋਂ ਪ੍ਰੋਫੈਸਰ ਸਾਧੂ ਸਿੰਘ ਦੇ ਵੱਲੋਂ ਚੋਣ ਲੜੀ ਗਈ ਸੀਗੀ ਆਮ ਆਦਮੀ ਪਾਰਟੀ ਦੇ ਬੈਨਰ ਦੇ ਹੇਠ। ਆਮ ਆਦਮੀ ਪਾਰਟੀ ਵੱਲੋਂ ਪ੍ਰੋਫੈਸਰ ਸਾਧੂ ਸਿੰਘ ਨੇ ਚੋਣ ਲੜੀ ਸੀ, ਜਿਨ੍ਹਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਨੂੰ ਮਹਿਜ਼ 1,15,000 ਦੇ ਕਰੀਬ ਵੋਟਾਂ ਪਈਆਂ ਸਨ ਔਰ ਤੀਜੇ ਸਥਾਨ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪ੍ਰੋਫੈਸਰ ਸਾਧੂ ਸਿੰਘ ਉਸ ਵੇਲੇ ਫਰੀਦਕੋਟ ਤੋਂ ਆਏ ਸਨ। ਹਾਲਾਂਕਿ ਦੂਜੇ ਨੰਬਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਔਰ ਪਹਿਲੇ ਨੰਬਰ ਦੇ ਉੱਤੇ ਕਾਂਗਰਸ ਨੇ ਬਾਜ਼ੀ ਮਾਰੀ। 2019 ਦੇ ਵਿੱਚ ਕਾਂਗਰਸ ਦੇ ਮੁਹੰਮਦ ਸਦੀਕ ਨੇ ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਸਾਧੂ ਸਿੰਘ ਨੂੰ ਹਰਾਇਆ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਹਰਾਇਆ ਸੀ। ਖੈਰ, ਜੇ ਗੱਲ ਕਰੀਏ 2024 ਦੀਆਂ ਲੋਕ ਸਭਾ ਚੋਣਾਂ ਦੀ ਤੇ ਹੁਣ ਕਾਂਗਰਸ ਦੇ ਮੁਹੰਮਦ ਸਦੀਕ ਹੋ ਸਕਦੇ ਨੇ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਨੇ। ਦੋਵੇਂ ਪਾਸੇ ਕਲਾਕਾਰ ਹੋ ਸਕਦੇ ਨੇ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਨੇ ਐਲਾਨ ਦਿੱਤਾ ਹੈ, ਅਜੇ ਤੱਕ ਕਾਂਗਰਸ ਦੀ ਲਿਸਟ ਆਉਣੀ ਬਾਕੀ ਹੈ ਔਰ ਦੇਖਣਾ ਹੋਵੇਗਾ ਕਿ ਕੀ ਇਸ ਵਾਰ ਵੀ ਕਾਂਗਰਸ ਮੁਹੰਮਦ ਸਦੀਕ ਨੂੰ ਚੋਣ ਮੈਦਾਨ ਵਿੱਚ ਉਤਾਰੇਗੀ। ਔਰ ਦੂਜੇ ਪਾਸੇ ਜੇ ਗੱਲ ਕਰੀਏ ਲਿਸਟ ਦੀ ਤੇ ਅਗਲਾ ਨਾਮ ਆਉਂਦਾ ਆ ਅੰਮ੍ਰਿਤਸਰ ਹਲਕੇ ਦਾ। ਅੰਮ੍ਰਿਤਸਰ ਹਲਕੇ ਤੋਂ 2019 ਦੇ ਵਿੱਚ ਮੌਜੂਦਾ ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ ਨੂੰ ਉਤਾਰਿਆ ਗਿਆ ਸੀਗਾ ਇਲੈਕਸ਼ਨ ਵਾਸਤੇ, ਲੋਕ ਸਭਾ ਚੋਣਾਂ ਵਾਸਤੇ, ਤੇ ਉਦੋਂ ਮਹਿਜ਼ 20,000 ਵੋਟਾਂ ਜਿਹੜੀਆਂ ਨੇ ਉਹ ਕੁਲਦੀਪ ਧਾਲੀਵਾਲ ਨੂੰ ਅੰਮ੍ਰਿਤਸਰ ਤੋਂ ਪਈਆਂ ਸਨ। ਪਰ ਹੁਣ ਕੈਬਨਿਟ ਮਿਨਿਸਟਰ ਨੇ ਕੁਲਦੀਪ ਧਾਲੀਵਾਲ, NRI ਸੰਬੰਧੀ ਮਹਿਕਮਾ ਜਿਹੜਾ ਉਹਨਾਂ ਦੇ ਕੋਲ ਹੈਗਾ ਆ ਔਰ ਨਾਲ ਦੀ ਨਾਲ ਹੀ ਦੁਬਾਰਾ ਉਹਨਾਂ ਦਾ ਨਾਮ ਬਤੌਰ ਉਮੀਦਵਾਰ ਐਲਾਨਿਆ ਗਿਆ। ਆਮ ਆਦਮੀ ਪਾਰਟੀ ਵੱਲੋਂ ਅੰਮ੍ਰਿਤਸਰ ਹਲਕੇ ਤੋਂ, ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਉਹਨਾਂ ਨੂੰ ਐਲਾਨਿਆ ਗਿਆ। ਜਦਕਿ ਜੇ ਗੱਲ ਕਰੀਏ 2019 ਦੀ ਤਾਂ ਕਾਂਗਰਸ ਇੱਥੇ ਵੀ ਜਿੱਤੀ ਸੀ ਔਰ ਗੁਰਜੀਤ ਔਜਲਾ ਜਿਹੜੇ ਨੇ ਉਹਨਾਂ ਨੇ ਬਾਜ਼ੀ ਮਾਰੀ ਸੀ ਕਾਂਗਰਸ ਤੋਂ। ਗੁਰਜੀਤ ਔਜਲਾ ਜਿਹੜੇ ਨੇ ਉਹ MP ਬਣੇ ਸੀ ਅੰਮ੍ਰਿਤਸਰ ਦੇ। ਖੈਰ, ਇਸ ਵਾਰ ਕੀ ਹੁੰਦਾ ਹੈ, ਕਿਉਂਕਿ ਇਸ ਵਾਰ ਵੀ ਜੇ ਗੁਰਜੀਤ ਔਜਲਾ ਨੂੰ ਕਾਂਗਰਸ ਉਤਾਰਦੀ ਹੈ ਤੇ ਇਸ ਵਾਰ ਵੀ ਇਹ ਟੱਕਰ ਜਿਹੜੀ ਹੈ ਉਹ ਵੱਡੀ ਹੋਵੇਗੀ। ਲੰਘੇ ਸੈਸ਼ਨ ਦੇ ਹਾਲਾਤ ਜਿਹੜੇ ਨੇ 2019 ਦੇ, ਕੀ ਉਹ ਇਸ ਸਾਲ 2024 ਦੇ ਸੈਸ਼ਨ ਦੇ ਵਿੱਚ ਬਦਲ ਜਾਣਗੇ? ਲੋਕ ਸਭਾ ਚੋਣਾਂ ਨੂੰ ਲੈ ਕੇ ਬਵਾਲ ਮਚਿਆ ਹੋਇਆ। ਅੰਮ੍ਰਿਤਸਰ ਤੋਂ ਕੁਲਦੀਪ ਧਾਲੀਵਾਲ ਨੂੰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ 'ਚ ਉਤਾਰਿਆ। ਅਗਲੀ ਗੱਲ ਆਉਂਦੀ ਹੈ ਜਲੰਧਰ ਸੀਟ ਦੀ। ਜਲੰਧਰ ਸੀਟ ਤੋਂ ਵੀ ਐਲਾਨ ਕਰ ਦਿੱਤਾ ਗਿਆ ਹੈ। ਜਲੰਧਰ ਸੀਟ ਤੋਂ ਸੁਸ਼ੀਲ ਕੁਮਾਰ ਰਿੰਕੂ, ਉਹੀ ਜਿਨ੍ਹਾਂ ਨੇ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਜਿੱਤ ਪਾਈ ਸੀ, ਸੁਸ਼ੀਲ ਕੁਮਾਰ ਰਿੰਕੂ ਦਾ ਨਾਮ ਐਲਾਨਿਆ ਗਿਆ। ਦੁਬਾਰਾ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਨੇ ਉਹ ਲੋਕ ਸਭਾ ਚੋਣ ਲੜਨਗੇ, ਪਰ ਇਸ ਵਾਰ ਸੁਸ਼ੀਲ ਕੁਮਾਰ ਰਿੰਕੂ ਦਾ ਟਾਕਰਾ ਚੌਧਰੀ ਪਰਿਵਾਰ ਦੇ ਨਾਲ ਨਹੀਂ ਹੋਵੇਗਾ, ਸਗੋਂ ਚਰਨਜੀਤ ਸਿੰਘ ਚੰਨੀ ਦੇ ਨਾਲ ਹੋ ਸਕਦਾ ਹੈ। ਚਰਨਜੀਤ ਸਿੰਘ ਚੰਨੀ ਅਜੇ ਤੱਕ ਸੰਭਾਵੀ ਉਮੀਦਵਾਰ ਹੈਗੇ ਨੇ ਕਾਂਗਰਸ ਦੇ, ਔਰ ਜੇ ਕਾਂਗਰਸ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਦੀ ਹੈ, ਚਰਨਜੀਤ ਸਿੰਘ ਚੰਨੀ ਨੂੰ ਚੋਣ ਮੈਦਾਨ 'ਚ ਉਤਾਰਦੀ ਹੈ, ਤਾਂ ਸੁਸ਼ੀਲ ਕੁਮਾਰ ਰਿੰਕੂ ਵਾਸਤੇ ਵੱਡੀ ਟੱਕਰ ਹੋ ਸਕਦੀ ਹੈ। ਕਿਉਂਕਿ ਜੇ ਗੱਲ ਕਰੀਏ 2019 ਦੀ ਤਾਂ ਕਾਂਗਰਸ ਨੇ ਬਾਜ਼ੀ ਮਾਰੀ ਸੀ, ਚੌਧਰੀ ਪਰਿਵਾਰ ਚੌਧਰੀ ਸੰਤੋਖ ਸਿੰਘ ਜਿਹੜੇ ਨੇ ਉਹ ਬਾਜ਼ੀ ਮਾਰਦੇ ਨੇ, ਪਰ ਉਸ ਤੋਂ ਬਾਅਦ ਚੌਧਰੀ ਸੰਤੋਖ ਸਿੰਘ ਦਾ ਦੇਹਾਂਤ ਹੋ ਜਾਂਦਾ ਆ ਔਰ ਇਸੇ ਦੇਹਾਂਤ ਤੋਂ ਬਾਅਦ ਜਲੰਧਰ ਦੀਆਂ ਜ਼ਿਮਨੀ ਚੋਣਾਂ ਹੁੰਦੀਆਂ ਨੇ। ਜ਼ਿਮਨੀ ਚੋਣਾਂ ਦੇ ਵਿੱਚ ਕਾਂਗਰਸ ਦਾ ਹਿੱਸਾ ਰਹੇ ਔਰ ਉਸੇ ਵੇਲੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੁਸ਼ੀਲ ਕੁਮਾਰ ਰਿੰਕੂ ਆਖਰਕਾਰ ਬਾਜ਼ੀ ਮਾਰ ਲੈਂਦੇ ਨੇ ਔਰ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਇਹ ਜਿੱਤ ਪੈ ਜਾਂਦੀ ਹੈ। ਸੁਸ਼ੀਲ ਕੁਮਾਰ ਰਿੰਕੂ ਭਾਵੇਂ ਕਿ ਲੰਘੇ ਆਪਣੇ ਕਾਰਜਕਾਲ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰਦੇ ਨਜ਼ਰ ਆਏ ਨੇ, ਉਹ ਭਾਵੇਂ ਜਦੋਂ ਪੰਜਾਬ ਭਰ ਦੇ ਵਿੱਚ ਹੜ੍ਹ ਆਏ ਸੀ ਔਰ ਜਲੰਧਰ ਦੇ ਵਿੱਚ ਖਾਸ ਕਰਕੇ ਸੁਸ਼ੀਲ ਕੁਮਾਰ ਰਿੰਕੂ ਐਕਟਿਵ ਨਜ਼ਰ ਆ ਰਹੇ ਸੀ, ਔਰ ਜਾਂ ਫਿਰ ਗੱਲ ਕਰੀਏ ਲੋਕ ਸਭਾ ਦੀ, ਜਦੋਂ ਲੋਕ ਸਭਾ ਸੈਸ਼ਨਸ ਵਿੱਚ ਜਾ ਕੇ ਸੁਸ਼ੀਲ ਕੁਮਾਰ ਰਿੰਕੂ ਗਰਜੇ ਨੇ, ਉੱਥੇ ਜਾ ਕੇ ਸੰਜੇ ਸਿੰਘ ਦੇ ਹੱਕ ਦੇ ਵਿੱਚ ਗਲ ਦੇ ਵਿੱਚ ਚੇਨਾਂ ਪਾ ਕੇ ਵਿਚਰੇ ਨੇ, ਉਹ ਹਰ ਇੱਕ ਚੀਜ਼ ਲੋਕਾਂ ਨੇ ਦੇਖੀ ਆ। ਔਰ ਪੰਜਾਬ ਦੇ ਲੋਕ ਜਿਹੜੇ ਨੇ ਕੀ ਇਸ ਵਾਰ ਵੀ ਫਤਵਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦੇਣਗੇ ਜਲੰਧਰ ਤੋਂ, ਇਹ ਵੇਖਣਾ ਹੋਵੇਗਾ। ਪਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦੀ ਸੰਭਾਵੀ ਉਮੀਦਵਾਰੀ ਨੂੰ ਲੈ ਕੇ ਅਜੇ ਤੱਕ ਬਵਾਲ ਜ਼ਰੂਰ ਹੈਗਾ ਆ, ਪਰ ਇਸ ਮਾਮਲੇ ਨੂੰ ਲੈ ਕੇ ਜੇ ਚਰਨਜੀਤ ਸਿੰਘ ਚੰਨੀ ਮੈਦਾਨ 'ਚ ਉਤਰਦੇ ਨੇ ਤਾਂ ਜਲੰਧਰ ਦੇ ਹਾਲਾਤ ਕੀ ਕਹਿਣਗੇ ਉਹ ਸਮਾਂ ਦੱਸੇਗਾ। ਕਿ ਦੁਬਾਰਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿੱਤ ਆਵੇਗੀ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਨਵੀਂ ਸੂਚੀ ਜਿਹੜੀ ਹੈ ਉਹ ਸਾਹਮਣੇ ਆ ਗਈ ਹੈ ਆਮ ਆਦਮੀ ਪਾਰਟੀ, ਔਰ ਉਸ ਸੂਚੀ ਦੇ ਆਧਾਰ ਦੇ ਉੱਤੇ ਉਮੀਦਵਾਰ ਜਿਹੜੇ ਨੇ ਉਹ ਐਲਾਨ ਦਿੱਤੇ ਗਏ ਨੇ। ਜੋ ਵੀ ਹੋਏਗਾ ਇਸ ਤੋਂ ਬਾਅਦ ਉਹ ਵੇਖਣਾ ਹੋਵੇਗਾ। ਫਿਲਹਾਲ ਆਮ ਆਦਮੀ ਪਾਰਟੀ ਦੀ ਅਗਲੀ ਸੂਚੀ ਆਣੀ ਰਹਿੰਦੀ ਆ, ਅਜੇ ਤੱਕ ਸਿਰਫ 8 ਦੀ ਆਈ ਹੈ ਸੂਚੀ, ਔਰ ਇਸ ਤੋਂ ਬਾਅਦ ਹੋ ਸਕਦਾ ਆ ਕਿ ਹੋਰ 4 ਦੀ ਸੂਚੀ ਜਿਹੜੀ ਆਉਣੀ ਹੈ, ਲਿਸਟ ਆਉਣੀ ਹੈ, ਉਹ ਵੀ ਜਲਦੀ ਹੀ ਜਾਰੀ ਕਰ ਦਿੱਤੀ ਜਾਵੇ। ਦੂਜੇ ਪਾਸੇ ਬਾਕੀ ਪਾਰਟੀਆਂ ਦੇ ਵੱਲੋਂ ਵੀ ਜਲੰਧਰ ਤੋਂ ਲਿਸਟ ਜਾਰੀ ਕੀਤੀ ਜਾ ਸਕਦੀ ਹੈ। ਕਦੇ ਵੀ ਚੋਣ ਜ਼ਾਬਤਾ ਲੱਗ ਸਕਦਾ ਆ। ਹਰ ਇੱਕ ਚੀਜ਼ ਜਿਹੜੀ ਹੈ ਹੁਣ ਚੋਣਾਂ ਦੇ ਵੱਲ ਇਸ਼ਾਰਾ ਕਰਦੀ ਪਈ ਹੈ। ਚੋਣਾਂ ਦੇ ਵਿੱਚ ਕੀ ਕੁਝ ਹੁੰਦਾ ਔਰ ਉਸ ਦੇ ਦਰਮਿਆਨ ਕੀ ਕੁਝ ਵਾਪਰਦਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.